ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਵਸਣ ਵਾਲੇ ਕਈ ਪੰਜਾਬੀ ਪਰਿਵਾਰਾਂ ਲਈ ਬੱਚੇ ਜਿੱਥੇ ਅਤੇ ਮਾਤਾ-ਪਿਤਾ ਉੱਥੇ ਰਹਿਣ ਦੀ ਜੁਦਾਈ ਆਮ ਰਹੀ ਹੈ, ਪਰ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਨੇ ਇੱਕ ਇਤਿਹਾਸਕ ਐਲਾਨ ਕੀਤਾ ਹੈ ਜੋ ਪਰਿਵਾਰਾਂ ਨੂੰ ਇੱਕ ਨਵੇਂ ਤਰੀਕੇ ਨਾਲ ਇਕੱਠੇ ਕਰਨ ਦਾ ਵਾਅਦਾ ਕਰਦਾ ਹੈ। Immigration Refugees and Citizenship Canada ਨੇ ਮਾਤਾ-ਪਿਤਾ ਲਈ ਇੱਕ ਨਵੇਂ ਪਾਇਲਟ ਪ੍ਰੋਗਰਾਮ ਦੀ ਘੋਸ਼ਣਾ ਕੀਤੀ ਹੈ। ਇਹ ਸਿਰਫ ਇੱਕ ਵੀਜ਼ਾ ਤਬਦੀਲੀ ਨਹੀਂ, ਸਗੋਂ ਇਹ ਇੱਕ ਵੱਡਾ ਗੇਮ ਚੇਂਜ ਹੈ। ਹੁਣ ਤੱਕ ਮਾਪੇ ਸੁਪਰ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਤੇ ਆਉਂਦੇ ਹਨ, ਪਰ ਕੰਮ ਨਹੀਂ ਕਰਦੇ ਸਨ, ਜਿਸ ਕਾਰਨ ਉਹ ਆਰਥਿਕ ਤੌਰ ਤੇ ਆਪਣੇ ਬੱਚਿਆਂ ਨੂੰ ਨਿਰਭਰ ਕਰਦੇ ਹਨ। ਪਰ ਹੁਣ ਕੈਨੇਡਾ ਕਹਿ ਰਿਹਾ ਹੈ ਕਿ ਤੁਸੀਂ ਆਓ, ਆਪਣੇ ਬੱਚਿਆਂ ਨਾਲ ਰਹੋ ਅਤੇ ਕੈਨੇਡਾ ਦੀ ਲੇਬਰ ਫੋਰਸ ਦਾ ਸਿੱਧਾ ਹਿੱਸਾ ਬਣੋ। ਇਸ ਨਵੇਂ ਪਾਇਲਟ ਪ੍ਰੋਗਰਾਮ ਨੂੰ ਗੇਮ ਚੇਂਜਰ ਕਿਹਾ ਜਾ ਰਿਹਾ ਹੈ, ਕਿਉਂਕਿ ਇਹ ਦੋ ਵੱਡੀਆਂ ਸਮੱਸਿਆਵਾਂ ਨੂੰ ਇੱਕੋ ਸਮੇਂ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਪਹਿਲਾ, ਇਹ ਪ੍ਰਵਾਸੀਆਂ ਨੂੰ ਇੱਕ ਮਜ਼ਬੂਤ ਸਪੋਰਟ ਸਿਸਟਮ ਦੇ ਕੇ ਪਰਿਵਾਰਾਂ ਨੂੰ ਇਕੱਠੇ ਲਿਆਉਂਦਾ ਹੈ। ਦੂਜਾ ਅਤੇ ਸ਼ਾਇਦ ਸਭ ਤੋਂ ਵੱਡਾ, ਇਹ ਕੈਨੇਡਾ ਦੀ ਗਲੋਬਲ ਲੇਬਰ ਦੀ ਕਮੀ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਹੈ। ਕੈਨੇਡਾ ਨੂੰ ਸਿਰਫ ਟੈਕਨੋਲੋਜੀ ਦੇ ਮਾਹਿਰਾਂ ਦਾ ਹੀ ਨਹੀਂ, ਸਗੋਂ ਸਿਹਤ ਸੰਭਾਲ ਅਤੇ ਨਰਸਾਂ ਅਤੇ ਕੇਅਰ ਵਰਕਰਾਂ, ਇਲੈਕਟ੍ਰੀਸ਼ੀਅਨ, ਪਲੰਬਰ ਅਤੇ ਰਿਟੇਲ ਵਰਗੇ ਖੇਤਰ ਵਿੱਚ ਕਾਮਿਆਂ ਦੀ ਲੋੜ ਹੈ। ਭਾਰਤ ਤੋਂ ਗਏ ਬਹੁਤ ਸਾਰੇ ਨੌਜਵਾਨਾਂ ਦੇ ਮਾਤਾ-ਪਿਤਾ ਕੋਲ ਇਨ੍ਹਾਂ ਹੀ ਖੇਤਰਾਂ ਵਿੱਚ ਦਹਾਕਿਆਂ ਦਾ ਤਜਰਬਾ ਹੁੰਦਾ ਹੈ। ਇਹ ਨੀਤੀਆਂ ਮਾਪਿਆਂ ਨੂੰ ਸਿਰਫ ਨਿਰਭਰ ਵਿਅਕਤੀ ਵਜੋਂ ਨਹੀਂ, ਸਗੋਂ ਇੱਕ ਸੁਭਾਵੀ ਜਾਇਦਾਦ ਵਜੋਂ ਦੇਖ ਰਹੀ ਹੈ, ਜੋ ਸਿੱਧੇ ਤੌਰ ਤੇ ਕੈਨੇਡਾ ਦੀ ਅਰਥ ਵਿਵਸਥਾ ਵਿੱਚ ਯੋਗਦਾਨ ਪਾ ਸਕਦੇ ਹਨ। ਇਹ ਪ੍ਰੋਗਰਾਮ ਮਾਪਿਆਂ ਨੂੰ ਨਿਰਭਰਤਾ ਤੋਂ ਬਾਹਰ ਕੱਢ ਕੇ ਆਤਮ ਨਿਰਭਰਤਾ ਵੱਲ ਲੈ ਜਾਂਦਾ ਹੈ। ਉਹ ਇਹ ਕਾਨੂੰਨੀ ਤੌਰ ਤੇ ਨੌਕਰੀ ਕਰ ਸਕਦੇ ਹਨ, ਆਪਣਾ ਖਰਚਾ ਚੁੱਕ ਸਕਦੇ ਹਨ ਅਤੇ ਆਪਣੇ ਕੈਰੀਅਰ ਨੂੰ ਦੁਬਾਰਾ ਸ਼ੁਰੂ ਕਰ ਸਕਦੇ ਹਨ। ਐਲਐਮਆਈ ਤੋਂ ਛੋਟੇ ਇਸ ਪ੍ਰੋਗਰਾਮ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਲਈ ਐਲਐਮਆਈ ਦੀ ਕੋਈ ਲੋੜ ਨਹੀਂ ਹੈ। ਖਾਸ ਤੌਰ ਤੇ ਕਿਸੇ ਵਿਦੇਸ਼ ਨੂੰ ਨੌਕਰੀ ਦੇਣ ਲਈ ਕੰਪਨੀਆਂ ਨੂੰ ਬਹੁਤ ਸਾਬਤ ਕਰਨਾ ਪੈਂਦਾ ਹੈ ਕਿ ਉਸ ਨੌਕਰੀ ਲਈ ਕੋਈ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਉਪਲਬਧ ਨਹੀਂ ਸੀ। ਇਸ ਪ੍ਰਕਿਰਿਆ ਵਿੱਚ ਕਈ ਮਹੀਨੇ ਅਤੇ ਹਜ਼ਾਰਾਂ ਡਾਲਰ ਖਰਚੇ ਹੁੰਦੇ ਸਨ। ਐਲਐਮਆਈ ਨੂੰ ਹਟਾਉਣ ਦਾ ਮਤਲਬ ਹੈ ਕਿ ਅਰਜ਼ੀ ਦੀ ਪ੍ਰਕਿਰਿਆ ਲਗਭਗ ਨੱਬੇ ਪ੍ਰਤੀਸ਼ਤ ਸੌਖੀ ਹੋ ਗਈ ਹੈ। ਓਪਨ ਵਰਕ ਪਰਮਿਟ: ਮਾਤਾ-ਪਿਤਾ ਨੂੰ ਸਿੱਧਾ ਓਪਨ ਵਰਕ ਪਰਮਿਟ ਮਿਲੇਗਾ, ਜਿਸ ਦਾ ਮਤਲਬ ਹੈ ਕਿ ਉਹ ਕਿਸੇ ਇੱਕ ਕੰਪਨੀ ਨਾਲ ਬੱਝੇ ਨਹੀਂ ਹੋਣਗੇ। ਉਹ ਕੈਨੇਡਾ ਪਹੁੰਚ ਕੇ ਕਿਸੇ ਵੀ ਸ਼ਹਿਰ ਵਿੱਚ ਕਿਸੇ ਵੀ ਮਾਲਕ ਲਈ ਕੰਮ ਕਰਨ ਲਈ ਆਜ਼ਾਦ ਹੋਣਗੇ। ਕੈਨੇਡਾ ਵਿੱਚ ਰਹਿ ਰਹੇ ਬੱਚਿਆਂ ਕੋਲ ਵੈਧ ਸਟੂਡੈਂਟ ਜਾਂ ਵਰਕ ਪਰਮਿਟ ਹੋਣਾ ਚਾਹੀਦਾ ਹੈ। ਬੱਚੇ ਨੂੰ ਕੈਨੇਡਾ ਵਿੱਚ ਘੱਟੋ-ਘੱਟ ਛੇ ਮਹੀਨੇ ਤੱਕ ਸਫਲਤਾਪੂਰਵਕ ਰਹਿਣਾ ਹੋਵੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਸਥਾਨਕ ਹੋ ਚੁੱਕਿਆ ਹੈ। ਮਾਤਾ-ਪਿਤਾ ਦੀ ਉਮਰ: ਅਰਜ਼ੀ ਦੇਣ ਵਾਲੇ ਦੀ ਉਮਰ ਸੱਠ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਸ਼ਰਤ ਦਰਸਾਉਂਦੀ ਹੈ ਕਿ ਪ੍ਰੋਗਰਾਮ ਦਾ ਫੋਕਸ ਉਹਨਾਂ ਤੇ ਹੈ ਜੋ ਅਜੇ ਵੀ ਕੰਮਕਾਜੀ ਸ਼ਕਤੀ ਦਾ ਸਰਗਰਮ ਯੋਗਦਾਨ ਪਾ ਸਕਦੇ ਹਨ। ਇਸ ਪ੍ਰੋਗਰਾਮ ਦੇ ਫਾਇਦੇ ਸਿਰਫ ਅਸਥਾਈ ਨਹੀਂ ਹਨ, ਸਗੋਂ ਇਹ ਸਾਰੇ ਪਰਿਵਾਰਾਂ ਦੀ ਲੰਬੀ ਮਿਆਦ ਦੇ ਲਾਭ ਲੈ ਕੇ ਆਉਂਦੇ ਹਨ। ਮਾਤਾ-ਪਿਤਾ ਜੋ ਕੰਮ ਕਰਨਗੇ, ਉਹ ਕੈਨੇਡੀਅਨ ਵਰਕ ਐਕਸਪੀਰੀਅੰਸ ਵਜੋਂ ਗਿਣਿਆ ਜਾਵੇਗਾ। ਕੈਨੇਡਾ ਇਮੀਗ੍ਰੇਸ਼ਨ ਸਿਸਟਮ, ਖਾਸ ਕਰਕੇ ਐਕਸਪ੍ਰੈਸ ਐਂਟਰੀ, ਇਸ ਤਜਰਬੇ ਨੂੰ ਬਹੁਤ ਮਹੱਤਵ ਦਿੰਦਾ ਹੈ। ਕੁਝ ਸਾਲਾਂ ਕੰਮ ਕਰਨ ਤੋਂ ਬਾਅਦ ਉਹ ਸਿੱਧੇ ਤੌਰ ਤੇ ਸਥਾਈ ਨਿਵਾਸੀ ਪੀਆਰ ਲਈ ਅਰਜ਼ੀ ਦੇਣ ਦੇ ਯੋਗ ਹੋ ਸਕਦੇ ਹਨ। ਵਰਕ ਪਰਮਿਟ ਮਿਲਣ ਦਾ ਮਤਲਬ ਹੈ ਕਿ ਮਾਤਾ-ਪਿਤਾ ਨੂੰ ਸੂਬੇ ਦੇ ਸਿਹਤ ਸੰਭਾਲ ਸਿਸਟਮ ਦਾ ਹਿੱਸਾ ਬਣ ਜਾਣਗੇ। ਇਸ ਦਾ ਅਰਥ ਹੈ ਕਿ ਡਾਕਟਰ ਦੀ ਫੀਸ ਤੋਂ ਲੈ ਕੇ ਹਸਪਤਾਲ ਦੇ ਖਰਚਿਆਂ ਤੱਕ ਦਾ ਕਵਰ। ਇਹ ਪੰਜਾਹ ਸੱਠ ਸਾਲਾਂ ਦੇ ਉਮਰ ਵਿੱਚ ਇੱਕ ਬਹੁਤ ਵੱਡੀ ਮਾਨਸਿਕ ਸ਼ਾਂਤੀ ਹੈ, ਜਿਸ ਦੀ ਕੋਈ ਕੀਮਤ ਨਹੀਂ। ਕੁੱਲ ਮਿਲਾ ਕੇ ਇਹ ਸਿਰਫ ਇੱਕ ਵੀਜ਼ਾ ਪ੍ਰੋਗਰਾਮ ਨਹੀਂ ਹੈ, ਬਲਕਿ ਇਹ ਕੈਨੇਡਾ ਦੀ ਇੱਕ ਦੂਰਦਰਸ਼ੀ ਰਣਨੀਤੀ ਹੈ। ਇਹ ਦਰਸਾਉਂਦਾ ਹੈ ਕਿ ਕੈਨੇਡਾ ਸਿਰਫ ਕਾਮਿਆਂ ਲਈ ਨਹੀਂ, ਸਗੋਂ ਪੂਰੇ ਪਰਿਵਾਰ ਨੂੰ ਇੱਕ ਸਮਾਜਿਕ ਇਕਾਈ ਵਜੋਂ ਆਪਣੇ ਦੇਸ਼ ਵਿੱਚ ਵਸਾਉਣਾ ਚਾਹੁੰਦਾ ਹੈ, ਤਾਂ ਜੋ ਪ੍ਰਵਾਸੀ ਜ਼ਿਆਦਾ ਖੁਸ਼, ਸਥਿਰ ਅਤੇ ਉਤਪਾਦਕ ਬਣ ਸਕਣ। ਇਹ ਸੀ ਕਿ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।